ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਦਰਸ਼ਨ ਸਿੰਘ ਸੰਧੂ। ਅੱਜ ਤੁਹਾਨੂੰ ਮਿਊਜ਼ਿਕ ਦੀ ਦੁਨੀਆ ਵਿੱਚ ਲੈ ਕੇ ਜਾਣਾ ਹੈ ਤੇ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਇੱਕ ਚਮਕਦਾ ਸਿਤਾਰਾ ਕਮਲ ਦ੍ਰਾਵਿੜ। ਕਮਲ ਦ੍ਰਾਵਿੜ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਸੰਘਰਸ਼ ਦੇ ਵਿੱਚੋਂ ਉੱਭਰਿਆ ਹੋਇਆ ਨਾਂ ਆ। ਕਮਲ ਇੱਕ ਪੇਂਟਰ ਸੀ ਅਤੇ ਇਹਨੇ ਆਪਦੀ ਜ਼ਿੰਦਗੀ ਦੇ ਨਾਲ ਨਾਲ ਆਪਣੇ ਪਰਿਵਾਰ ਨੂੰ ਵੀ ਬਹੁਤ ਜ਼ਿਆਦਾ ਉਭਾਰਿਆ। ਆਪਾਂ ਸਿੱਧਾ ਚੱਲਦੇ ਹਾਂ ਕਮਲ ਦੇ ਕੋਲ ਤੇ ਕਮਲ ਜਿਹੜੀ ਨਵੀਂ ਫਿਲਮ, ਕਿਉਂਕਿ ਪਿੱਛੇ ਵੀ ਇਹਨਾਂ ਦੀ ਫਿਲਮ ਗਦਰ ਉੱਨੀ ਸੌ ਸੰਤਾਲੀ ਆਈ ਸੀ ਤੇ ਹੁਣ ਇੱਕ ਨਵੀਂ ਫਿਲਮ ਲੈ ਕੇ ਆ ਰਹੇ ਨੇ। ਉਸ ਫਿਲਮ ਦੇ ਵਿੱਚ ਕੀ ਕੀ ਇਹਨਾਂ ਨੇ ਦਿਖਾਇਆ, ਸਮਾਜ ਨੂੰ ਕਿਹੜੀ ਦਿਸ਼ਾ ਦੇ ਰਹੀ ਹੈ ਉਹ ਫਿਲਮ, ਆਪਾਂ ਕਮਲ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਦੇ ਨਾਲ ਨਾਲ ਕਮਲ ਦ੍ਰਾਵਿੜ ਦੇ ਬੇਟੇ ਨਾਲ ਵੀ ਗੱਲ ਕਰਾਂਗੇ ਜਿਹੜੇ ਇਸ ਫਿਲਮ ਦੇ ਵਿੱਚ ਹੀਰੋ ਆਏ ਆ। ਕਮਲ ਜੀ, ਸਤਿ ਸ੍ਰੀ ਅਕਾਲ। ਇਸ
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ ਦੂਜੀ ਤੁਹਾਡੀ ਦੂਜੀ ਫਿਲਮ ਦੀਆਂ। ਬੜੇ ਹੀ ਸੰਘਰਸ਼ ਤੁਸੀਂ ਕੀਤੇ ਆ ਜਿਹੜੇ ਮੈਂ ਦੇਖੇ। ਇੱਕ ਚਾਹ ਦੇ ਛੋਟੇ ਜਿਹੇ ਕੱਪ ਤੋਂ ਲੈ ਕੇ ਆਪਾਂ ਮਿਲਦੇ ਹੁੰਦੇ ਸੀ ਦਿੱਲੀ ਗੇਟ ਦੇ ਬਾਹਰ, ਤੇ ਅੱਜ ਤੁਸੀਂ ਸਿਨੇਮੇ ਦੀ ਵੱਡੀ ਸਕਰੀਨ ਤੇ ਆਪਦੇ ਬੇਟੇ ਨੂੰ ਲੈ ਕੇ ਆਏ ਹੋ।
ਬਿਲਕੁਲ।
ਬੜੀ ਖੁਸ਼ੀ ਦੀ ਗੱਲ ਹੈ ਤੇ ਬੜੇ ਮਾਣ ਦੀ ਗੱਲ ਹੈ। ਇਹ ਸਾਰਾ ਕੁਝ ਕਿਵੇਂ ਤੁਸੀਂ ਆਪਦੇ ਮਨ ਦੇ ਵਿੱਚ ਤੁਹਾਡੇ ਉਪਜਿਆ ਜਿਹੜਾ ਹੁਣ ਤੱਕ ਤੁਸੀਂ ਇੱਥੋਂ ਤੱਕ ਪਹੁੰਚ ਗਏ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਆਪਣੇ ਸਾਰੇ ਦੋਸਤਾਂ ਦਾ, ਜਿਨ੍ਹਾਂ ਨੇ ਬਹੁਤ ਸਾਲਾਂ ਤੋਂ, ਸ਼ਾਇਦ ਮੈਂ ਜ਼ਿਆਦਾ ਨਹੀਂ ਤੇ ਤੀਹ ਪੈਂਤੀ ਸਾਲ ਤੋਂ, ਜਿਹੜੇ ਦੋਸਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਮੈਨੂੰ, ਉਤਸ਼ਾਹਿਤ ਕੀਤਾ ਕਿ ਮੈਂ ਕੁਝ ਕਰ ਸਕਦਾ, ਜਿਹਦੇ ਵਿੱਚ ਤੁਸੀਂ ਵੀ ਸ਼ਾਮਲ ਸੀ, ਹਨਾ। ਉਹ ਜਿਹੜੀ ਚਾਹ ਦੇ ਕੱਪ ਵਾਲੀ ਗੱਲ ਕੀਤੀ ਕਿ ਤੁਸੀਂ ਮੇਰੇ ਕੋਲੇ ਜਦੋਂ ਆਉਂਦੇ ਸੀ ਤੇ ਆਪਣੀ ਬੜੀ ਮਿੱਤਰਤਾਈ ਸੀ ਅੱਜ ਤੋਂ ਬਹੁਤ ਸਾਲ ਪਹਿਲਾਂ, ਤੇ ਸਾਨੂੰ ਬੂਸਟ ਕਰਦੇ ਰਹਿੰਦੇ ਸੀ ਬਈ ਤੁਸੀਂ ਯਾਰ ਸੋਹਣਾ ਗਾਉਂਦੇ ਜੇ, ਤੁਸੀਂ ਸੋਹਣਾ ਲਿਖਦੇ ਜੇ।
ਹੂੰ
ਉਹ ਜਿਹੜੀ ਕਿਸੇ ਨੂੰ ਉਤਸ਼ਾਹ ਦੇਣਾ ਜੀ, ਬਹੁਤ ਸਾਰੇ ਦੋਸਤਾਂ ਦੇ ਵਿੱਚੋਂ ਬਹੁਤ ਸਾਰਾ ਉਤਸ਼ਾਹ ਮਿਲਿਆ, ਬਹੁਤ ਸਾਰਾ ਸਹਿਯੋਗ ਮਿਲਿਆ, ਜਿਹਦੇ ਵਿੱਚ ਤੁਸੀਂ ਉਦੋਂ ਵੀ ਸ਼ਾਮਲ ਸੀ। ਤੇ ਖੁਸ਼ਕਿਸਮਤੀ ਹੈ ਬਈ ਅੱਜ ਸਾਡੇ ਭਰਾ ਗੁਰਦਰਸ਼ਨ ਨੇ ਵੀ ਬਹੁਤ ਨਾਮ ਕਮਾਇਆ ਪੱਤਰਕਾਰਤਾ ਦੀ ਦੁਨੀਆ ਦੇ ਵਿੱਚ। ਤੇ ਮੈਨੂੰ ਯਾਦ ਹੈ ਵੀ ਤੁਹਾਨੂੰ ਵੀ ਇਹੀ ਕੀੜਾ ਸੀ ਬਹੁਤ ਪਹਿਲਾਂ ਤੋਂ, ਤੇ ਤੁਸੀਂ ਵੀ ਨਾਮ ਕਮਾਇਆ। ਤੇ ਅੱਜ ਖੁਸ਼ਕਿਸਮਤੀ ਹੈ ਕਿ ਇੱਕ ਬਹੁਤ ਫੇਮਸ ਪੱਤਰਕਾਰ ਸਾਡਾ ਭਰਾ ਉਹ ਸਾਡੀ ਇੰਟਰਵਿਊ ਵਾਸਤੇ ਸਾਡੇ ਅੱਜ ਕਮਲ ਆਰਟ ਸਟੋਰੀ ਦੇ ਰਿਕਾਰਡਿੰਗ ਸਟੂਡੀਓ ਦੇ ਵਿੱਚ ਪਹੁੰਚਿਆ। ਤੇ ਗੁਰਦਰਸ਼ਨ, ਜਿਹੜੀ ਉਹ ਪੁਰਾਣੀ ਸਟਰਗਲ, ਇੱਕ ਪੁਰਾਣਾ ਸੁਪਨਾ ਸੀਗਾ ਸਾਡਾ ਕਿ ਮੈਂ ਐਜ਼ ਸਿੰਗਰ ਪਰਫਾਰਮ ਕਰਾਂ।
ਹੂੰ
ਚਲੋ ਸਿੰਗਰ ਵੀ ਬਹੁਤ ਸਾਰਾ ਕੰਮ ਕੀਤਾ ਹੈ, ਸਿੰਗਰ ਰਾਈਟਰ ਕੀਤਾ। ਫਿਰ ਜਦੋਂ ਮੈਂ ਅੱਜ ਤੋਂ ਦੋ ਹਜ਼ਾਰ ਸੱਤ ਦੇ ਵਿੱਚ ਰਿਕਾਰਡਿੰਗ ਸਟੂਡੀਓ ਬਣਾ ਲਿਆ ਤੇ ਬਹੁਤ ਸਾਰੀਆਂ ਫਿਲਮਾਂ ਦਾ ਐਜ਼ ਮਿਊਜ਼ਿਕ ਡਾਇਰੈਕਟਰ ਮੈਂ ਵੀ ਕੰਮ ਕੀਤਾ, ਛੋਟੀਆਂ ਫਿਲਮਾਂ ਦਾ, ਟੈਲੀ ਫਿਲਮਾਂ ਦਾ।
ਹੂੰ ਹੂੰ
ਤੇ ਜਦੋਂ ਲੰਕੇਸ਼ ਨੇ ਬੀ ਏ ਕਰ ਰਿਹਾ ਸੀ, ਤਦ ਤੱਕ ਇਹਦੀ ਬਹੁਤ ਸਾਰੀ ਸਟੱਡੀ ਤੇ ਪ੍ਰੈਕਟੀਕਲ ਮਿਊਜ਼ਿਕ ਦਾ ਹੋ ਗਿਆ ਸੀ। ਬਚਪਨ ਤੋਂ, ਜਿਵੇਂ ਮੈਂ ਕੱਲ੍ਹ ਇੰਟਰਵਿਊ 'ਚ ਵੀ ਦੱਸਿਆ ਕਿ ਸਾਡਾ ਛੋਟਾ ਵੀਰ ਗੁਰਨਾਮ ਸਿੱਧੂ ਤੇ ਹਰਿੰਦਰ ਭੁੱਲਰ, ਉਹਨਾਂ ਦੀ ਇੱਕ ਫਿਲਮ ਆਈ ਸੀ ਦੋ ਹਜ਼ਾਰ ਸੱਤ ਦੇ ਵਿੱਚ, ਸ਼ਾਇਦ ਅੱਠ 'ਚ, ਸੱਪ ਕੱਢਾਂਗੇ ਸੱਪ, ਤੇ ਉਹਦੀ ਅੱਠ ਨੌ ਸਾਲ ਦੀ ਉਮਰ ਦੇ ਵਿੱਚ ਐਜ਼ ਰਿਕਾਰਡਿਸਟ ਡਬਿੰਗ ਜਿਹੜੀ ਲੰਕੇਸ਼ ਨੇ ਕੀਤੀ ਸੀ।
ਸਭ ਕੱਢਣ ਸਭ। ਵਾਹ, ਕੀ ਬਾਤ ਹੈ।
ਤੇ ਬਹੁਤ ਸਾਰੀਆਂ ਫਿਲਮਾਂ ਇਹਨੇ ਐਜ਼ ਰਿਕਾਰਡਿਸਟ ਮਿਊਜ਼ਿਕ ਡਾਇਰੈਕਟਰ ਕੀਤੀਆਂ ਤੇ ਉੱਥੋਂ ਸਾਨੂੰ ਬਹੁਤ ਸਾਰਾ ਹੌਸਲਾ ਮਿਲਿਆ। ਤੇ ਅਸੀਂ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਬਹੁਤ ਪ੍ਰੋਫੈਸ਼ਨਲ ਹਾਈ-ਫਾਈ ਸਟੂਡੀਓ ਬਣਾਇਆ, ਰਿਕਾਰਡਿੰਗ ਸਟੂਡੀਓ, ਫਿਲਮ ਸਟੂਡੀਓ।
ਹੂੰ
ਬਹੁਤ ਸਾਰੀਆਂ ਫੀਚਰ ਫਿਲਮਸ ਜਿਹੜੀਆਂ ਉਹ ਲੰਕੇਸ਼ ਨੇ ਕੀਤੀਆਂ ਤੇ ਫਿਰ ਇੱਕ ਪ੍ਰੋਡਕਸ਼ਨ ਹਾਊਸ ਜਿਹੜਾ ਬਣ ਗਿਆ। ਤੇ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਫਰਵਰੀ 'ਚ ਸਾਡੀ ਸਿਨੇਮਾ 'ਚ ਫਿਲਮ ਲੱਗੀ ਸੀ ਗਦਰ ਉੱਨੀ ਸੌ ਸੰਤਾਲੀ, ਜਿਹਨੂੰ ਬਹੁਤ ਸਾਰਾ ਹੰਗਾਮ ਹੁੰਗਾਰਾ ਮਿਲਿਆ, ਬਹੁਤ ਸਾਰਾ ਪਿਆਰ ਲੋਕਾਂ ਨੇ ਬਖਸ਼ਿਆ।
ਹਾਂ ਬਿਲਕੁਲ। ਹੂੰ
ਔਰ ਇੱਕ ਸਾਲ ਬਾਅਦ ਹੀ ਸਾਡੀ ਜਿਹੜੀ ਅਗਲੀ ਫਿਲਮ ਹੈ ਵੇ ਕੋਈ ਲੈ ਚੱਲਿਆ ਮੁਕਲਾਵੇ, ਉਹ ਦੋ ਤਰੀਕ ਨੂੰ ਦਾ ਟ੍ਰੇਲਰ ਦਾ ਅਸੀਂ ਲਾਂਚਿੰਗ ਪ੍ਰੋਗਰਾਮ ਰੱਖਿਆ ਤੇ ਉਹ ਥੋੜ੍ਹੇ ਦਿਨਾਂ ਬਾਅਦ ਉਹ ਲੋਕ ਉਸ ਫਿਲਮ ਨੂੰ ਦੇਖਣਗੇ ਤੇ ਬਹੁਤ ਸਾਰਾ ਪਿਆਰ ਮਿਲ ਰਿਹਾ ਜੀ।
ਕਮਲ, ਜਿਸ ਤਰੀਕੇ ਨਾਲ ਇੱਕ ਆਮ ਤਬਕਾ, ਮੈਂ ਗਰੀਬੀ ਕਵਾਂਗਾ, ਉਹਦੇ ਵਿੱਚੋਂ ਨਿਕਲ ਕੇ ਆਪਦੇ ਬੱਚੇ ਨੂੰ ਇੰਨਾ ਬੂਸਟ ਕਰਨਾ, ਉਹਨੂੰ ਹੀਰੋ ਦੇਖਣਾ, ਇਹ ਸੁਪਨਾ ਕਿਵੇਂ ਉਪਜਿਆ ਮਨ 'ਚ?
ਇੱਕ ਗੱਲ ਜ਼ਰੂਰ ਜਿਹੜੀ ਸਾਡੇ ਬਜ਼ੁਰਗ ਵੀ ਅਖਾਣ ਪਾਉਂਦੇ ਨੇ, ਹਨਾ, ਸੁਣਾਉਂਦੇ ਵੀ ਨੇ ਸਾਨੂੰ ਪੁਰਾਣੇ, ਕਿ ਸੰਗਤ ਨਾਲ ਰੰਗਤ।
ਹੂੰ ਹੂੰ ਹੂੰ
ਮੇਰੀ ਖੁਸ਼ਕਿਸਮਤੀ ਹੈ ਕਿ ਮੇਰੀ ਜਿਹੜੀ ਸੰਗਤ ਸੀ ਉਹ ਬਹੁਤ ਹੀ ਕਮਾਲ ਦੇ ਲੋਕਾਂ ਨਾਲ ਰਹੀ, ਬਈ ਜਿਹੜੇ ਉੱਚੇ ਸੁਪਨੇ ਵੇਖਦੇ ਸੀ ਔਰ ਜਿਨ੍ਹਾਂ ਨੇ ਉੱਚੇ ਸੁਪਨੇ ਵੇਖ ਕੇ ਸੁਪਨੇ ਸਾਕਾਰ ਵੀ ਕੀਤੇ।
ਹੂੰ
ਔਰ ਮੈਂ ਇੱਕ ਬੜੇ ਵਧੀਆ ਮਿਸ਼ਨ ਦੇ ਨਾਲ ਜੁੜਿਆ ਜਿਸ ਦਾ ਨਾਮ ਹੈ ਆਦਿ ਧਰਮ ਸਮਾਜ।
ਹੂੰ
ਤੇ ਮੈਂ ਐਕਚੁਅਲ 'ਚ ਮਾਲਾ ਗ੍ਰਹਿਣ ਹਾਂ, ਨਾਮ ਸ਼ਬਦ ਲਿਆ ਹੋਇਆ ਮੈਂ, ਮੇਰੀ ਸਾਰੀ ਫੈਮਿਲੀ ਨੇ। ਤਾਂ ਉਸ ਵਿਚਾਰ ਜਿਹੜੇ ਉੱਚੇ ਤੁਹਾਡੇ ਹੁੰਦੇ ਨੇ ਤੁਹਾਡੇ ਦੋਸਤਾਂ ਨਾਲ ਤੇ ਤੁਹਾਡੇ ਗੁਰੂ ਦੇ ਨਾਲ, ਜਿਹੜਾ ਤੁਹਾਨੂੰ ਹਮੇਸ਼ਾ ਬੂਸਟ ਕਰਦੇ ਰਹਿੰਦੇ ਨੇ। ਸਾਡੇ ਗੁਰੂ ਜੀ ਦਰਸ਼ਨ ਰਤਨ ਰਾਵਣ ਜੀ, ਉਹ ਬਹੁਤ ਬੂਸਟ ਕਰਦੇ ਰਹਿੰਦੇ ਸੀ ਵੀ ਅੱਗੇ ਕਿੱਦਾਂ ਵਧਣਾ। ਔਰ ਹਰ ਤਰ੍ਹਾਂ ਦੀ ਐਜੂਕੇਸ਼ਨ, ਐਜੂਕੇਸ਼ਨ ਇਕੱਲੀ ਸਕੂਲ ਦੀ ਨਹੀਂ ਹੁੰਦੀ, ਹਰੇਕ ਤਰ੍ਹਾਂ ਦੀ ਐਜੂਕੇਸ਼ਨ ਹੈ ਕਿ ਜਿਵੇਂ ਮੇਰੇ ਖਿਆਲ ਵਿੱਚ ਤੁਹਾਨੂੰ ਪੱਤਰਕਾਰਤਾ ਦੇ ਵਿੱਚ ਵੀ ਬਹੁਤ ਸਾਰਾ ਪ੍ਰੈਕਟੀਕਲ ਕਰਕੇ
ਬਿਲਕੁਲ।
ਫਿਰ ਤੁਸੀਂ ਪੱਤਰਕਾਰਤਾ ਦੇ ਵਿੱਚ ਆਪਣੇ ਆਪ ਨੂੰ ਕਾਬਲ ਸਮਝਿਆ। ਇਸੇ ਤਰ੍ਹਾਂ ਹੀ ਫਿਲਮ ਲਾਈਨ ਦੇ ਵਿੱਚ ਵੀ ਮੈਂ ਜਦੋਂ ਆਪਣੇ ਆਪ ਨੂੰ ਫੀਲ ਕੀਤਾ ਤਾਂ ਉਹ ਇਕੱਲੇ ਫੀਲ ਕਰਨ ਨਾਲ ਨਹੀਂ, ਹੌਸਲੇ ਨਾਲ ਬੰਦਾ ਬੁਲੰਦੀ ਤੇ ਪਹੁੰਚਦਾ।
ਹੂੰ
ਤੇ ਮੇਰੀ ਖੁਸ਼ਕਿਸਮਤੀ ਵੀ ਮੇਰੇ ਜਿੰਨੇ ਯਾਰ ਮਿੱਤਰ ਸੀ ਉਹ ਸਾਰੇ ਬੂਸਟ ਕਰਨ ਵਾਲੇ ਸੀਗੇ ਔਰ ਉਹ ਸਾਰੇ ਉਹ ਸੀਗੇ ਜਿਹੜੇ ਛੋਟੇ ਛੋਟੇ ਘਰਾਂ ਦੇ ਵਿੱਚੋਂ, ਛੋਟੇ ਛੋਟੇ ਪਿੰਡਾਂ 'ਚ ਉੱਠ ਕੇ ਵੱਡੇ ਸੁਪਨੇ ਵੇਖਦੇ ਸੀ ਤੇ ਉਹਨਾਂ ਨੇ ਸੁਪਨੇ ਸਾਕਾਰ ਕੀਤੇ ਤੇ ਉਹਨਾਂ ਦੇ ਨਾਲ ਹੀ ਮੈਨੂੰ ਵੀ ਪ੍ਰੇਰਨਾ ਮਿਲੀ।
ਮੈਂ ਫਿਲਮ ਵਾਲੇ ਪਾਸੇ ਕਮਲ ਆਵਾਂਗਾ, ਵੇ ਕੋਈ ਲੈ ਚੱਲਿਆ ਮੁਕਲਾਵੇ, ਹਨਾ, ਉਹਦੇ ਬਾਰੇ ਪੁੱਛਾਂਗੇ ਵੀ ਇਹ ਥੀਮ ਜਿਹੜਾ ਇਹ ਨਾਂ ਹੀ ਕਿਉਂ ਰੱਖਿਆ। ਉਸ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਪੁੱਛਾਂਗਾ, ਜਦੋਂ ਫਿਲਮ ਸ਼ੂਟ ਹੁੰਦੀ ਸੀ ਨਾ, ਮੈਨੂੰ ਵੀ ਉੱਥੇ ਜਾਣ ਦਾ ਮੌਕਾ ਮਿਲਿਆ ਸੀ, ਤੇ ਉਹਦੇ ਪਿੱਛੇ ਇੱਕ ਪਰਿਵਾਰ, ਤੁਹਾਡੇ ਘਰ ਦੀ ਕਹਾਣੀ ਵੀ ਹੈ। ਸਾਰੀ ਜਿੰਨੀ ਟੀਮ ਉੱਥੇ ਕੰਮ ਕਰਦੀ ਹੈ, ਉਹਦਾ ਸਾਰਾ ਖਾਣਾ ਘਰੋਂ ਬਣ ਕੇ ਆਉਂਦਾ ਸੀ।
ਬਿਲਕੁਲ।
ਕੀ ਉਹ ਬੀਬੀਆਂ, ਉਹਨਾਂ 'ਚ ਕਿੰਨੀ ਕੁ ਪਾਵਰ ਹੈ, ਉਹ ਅੱਕਦੀਆਂ ਥੱਕਦੀਆਂ ਨਹੀਂ ਸੀ ਵੀ ਪੰਜਾਹ ਪੰਜਾਹ ਸੱਠ ਸੱਠ ਸੌ ਸੌ ਬੰਦੇ ਦੀ ਰੋਟੀ ਘਰੋਂ ਰੋਜ਼ ਬਣ ਕੇ ਆਉਣੀ? ਉਹ ਮੈਂ ਉਸ ਚੀਜ਼ ਬਾਰੇ ਜ਼ਰੂਰ ਜ਼ਿਕਰ ਕਰਾਂ, ਪੁੱਛਾਂਗਾ, ਕਿਉਂਕਿ ਸ਼ਾਇਦ ਪਰਿਵਾਰ ਬਾਰੇ ਕਿਸੇ ਨੇ ਪਹਿਲਾਂ ਨਹੀਂ ਪੁੱਛਿਆ ਹੋਵੇ।
ਹਾਂ, ਵਾਕਈ ਕਿਸੇ ਨੇ ਫੈਮਿਲੀ ਬਾਰੇ ਕੁਐਸਚਨ ਨਹੀਂ ਸੀ ਕੀਤਾ, ਅਤੇ ਮੇਰੀ ਇਸ ਗੱਲ 'ਚ ਬੜੀ ਖੁਸ਼ਕਿਸਮਤੀ ਹੈ ਕਿ ਸਾਡੀ ਫਿਲਮ ਪ੍ਰੋਡਕਸ਼ਨ ਦੇ ਵਿੱਚ ਸਾਡੀ ਪੂਰੀ ਫੈਮਿਲੀ ਇਨਵੋਲਵ ਹੈ। ਮੇਰਾ ਭਰਾ, ਮੇਰਾ ਭਤੀਜਾ, ਤੁਹਾਨੂੰ ਪਤਾ ਸਾਡਾ ਪ੍ਰੋਫੈਸ਼ਨ ਪੇਂਟਿੰਗ ਵੀ ਹੈ, ਔਰ ਪੇਂਟਿੰਗ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਦੇ ਅਸੀਂ ਆਰਟ ਡਾਇਰੈਕਸ਼ਨ ਦਾ ਵੀ ਕੰਮ ਕੀਤਾ, ਔਰ ਉਹ ਆਰਟ ਡਾਇਰੈਕਸ਼ਨ ਦਾ ਵੀ ਸਾਡੇ ਡਿਪਾਰਟਮੈਂਟ ਘਰ ਦੇ ਵਿੱਚ ਹੀ ਹੈ, ਡਾਇਰੈਕਸ਼ਨ, ਰਾਈਟਰ, ਸਟੂਡੀਓ ਵਰਕ।
ਹੂੰ
ਅਤੇ ਮੇਰੇ ਦੋ ਭਤੀਜੇ ਹਲਵਾਈ ਵੀ ਨੇ, ਅਤੇ ਉਹ ਸਾਡੀ ਫੈਮਿਲੀ ਸਾਰੀ ਹੀ ਸਾਡੀ ਬੜਾ ਸਹਿਯੋਗ ਕਰਦੀ ਖਾਣੇ ਤੋਂ ਲੈ ਕੇ ਫਿਲਮ ਬਣਾਉਣ ਤੱਕ, ਅਤੇ ਇਸ ਕਰਕੇ ਪਰਿਵਾਰ ਦਾ ਮੇਰੇ ਲਈ ਬਹੁਤ ਵੱਡਾ।
ਬਿਲਕੁਲ ਕਮਲ ਜੀ, ਕਿਉਂਕਿ ਜਿਵੇਂ ਜਿਹੜਾ ਬੰਦਾ ਕਹਿੰਦੇ ਨਾ ਵੀ ਆਪਦੇ ਹੱਥੀਂ ਕਿਰਤ ਕਰਦਾ ਤੇ ਉਹ ਮੁਨਾਫਾ ਵੀ ਜ਼ਿਆਦਾ ਕੱਢਦਾ। ਜੇ ਅਸੀਂ ਇਕੱਲੇ ਮੰਨ ਲਓ ਦੁਕਾਨ ਪਾ ਕੇ ਬਹਿ ਜਾਈਏ ਤੇ ਕੰਮ ਸਾਡੇ ਵਰਕਰ ਕਰਨ, ਫਿਰ ਉਹ ਜਦੋਂ ਭੱਜ ਜਾਣ ਤੇ ਸਾਡੀ ਦੁਕਾਨ ਠੱਪ ਹੋ ਜਾਂਦੀ ਹੈ। ਬਹੁਤ ਸੋਹਣੀ ਗੱਲ ਲੱਗੀ ਹੈ। ਤੇ ਇਹ ਜਿਹੜੀ ਫਿਲਮ ਆ ਵੇ ਕੋਈ ਲੈ ਚੱਲਿਆ ਮਕਲਾਵੇ, ਇਹ ਨਾਂ ਹੀ ਕਿਉਂ ਰੱਖਿਆ ਤੇ ਇਹ ਕੀ ਹੈ ਇਹਦੇ ਵਿੱਚ ਖਾਸ ਜਿਹੜਾ ਤੁਸੀਂ ਸਮਾਜ ਦੇ ਸਾਹਮਣੇ ਰੱਖਣਾ ਚਾਹੁੰਦੇ ਹੋ?
ਮੈਂ ਪਹਿਲੀ ਫਿਲਮ ਕੀਤੀ ਸੀ ਗਦਰ ਉੱਨੀ ਸੌ ਸੰਤਾਲੀ, ਦੱਸਿਆ ਪਿਛਲੇ ਸਾਲ, ਹੈ ਨਾ, ਅਤੇ ਇਸ ਸਾਲ ਵੇ ਕੋਈ ਲੈ ਚੱਲਿਆ ਮੁਕਲਾਵੇ ਇੱਕ ਨਵਾਂ ਥੀਮ ਹੈ ਜੀ।
ਹੂੰ
ਵੈਸੇ ਵੀ ਤੁਹਾਡੀਆਂ ਵੀਡੀਓ ਵੀ ਪਾਕਿਸਤਾਨ ਜਾ ਕੇ ਬਹੁਤ ਸਾਰੀਆਂ ਸ਼ੂਟ ਹੁੰਦੀਆਂ, ਤੁਸੀਂ ਕਿਉਂਕਿ ਅੰਦਰੋਂ ਜੁੜੇ ਹੋਏ ਹੋ ਅਸੀਂ ਉਸ ਵਿਛੋੜੇ ਦੇ ਨਾਲ, ਮੈਂ ਮੈਂ ਵੀ ਅੰਦਰੋਂ ਜੁੜਿਆ ਉਸ ਵਿਛੋੜੇ ਦੇ ਨਾਲ।
ਹੂੰ ਹੂੰ
ਅਤੇ ਮੈਂ ਵੀ ਪਿਛਲੇ ਸਾਲ ਜਿਹੜੀ ਗਦਰ ਉੱਨੀ ਸੌ ਸੰਤਾਲੀ ਦੇ ਵਿੱਚ ਬਹੁਤ ਸਾਰਾ ਇੱਕ ਦਰਦ ਦਿਖਾਇਆ ਸੀ ਉਸ ਵੰਡ ਦਾ। ਅਤੇ ਇੱਕ ਹੋਰ ਬੜੀ ਵੱਡੀ ਪ੍ਰੋਬਲਮ ਹੈ ਜਿਸ ਟੌਪਿਕ 'ਤੇ ਮੈਂ ਫਿਲਮ ਬਣਾਈ ਹੈ ਕਿ ਜਿਹੜਾ ਸਤਲੁਜ ਦਰਿਆ ਹੈ, ਇੱਕ ਹੀ ਦਰਿਆ ਇੱਦਾਂ ਦਾ ਜਿਹੜਾ ਹਰ ਦਸ ਪੰਜ ਪੰਜ ਸੱਤ ਦਸ ਕਿਲੋਮੀਟਰ ਬਾਅਦ ਕਦੇ ਪਾਕਿਸਤਾਨ ਚਲਾ ਜਾਂਦਾ, ਕਦੇ ਹਿੰਦੁਸਤਾਨ ਚ ਆ ਜਾਂਦਾ, ਕਦੇ ਪਾਕਿਸਤਾਨ ਚਲਾ ਜਾਂਦਾ, ਕਦੇ ਹਿੰਦੁਸਤਾਨ ਚ ਆ ਜਾਂਦਾ।
ਹਾਂ ਬਿਲਕੁਲ।
ਔਰ ਬਹੁਤ ਸਾਰੇ ਲੋਕ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਲੋਕ ਇਸ ਗੱਲ ਦੇ ਵਾਕਫ ਨਹੀਂ ਹੈਗੇ।
ਹੂੰ
ਤਾਂ ਮੈਂ ਇਹ ਜਿਹੜੀ ਗੱਲ ਇਹ ਦੋਨਾਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ। ਇਸ ਫਿਲਮ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਖੜੀਆਂ ਹੁੰਦੀਆਂ, ਕਈ ਵਾਰੀ ਸਾਡਾ ਕੁਝ ਸਮਾਨ ਇੱਧਰ ਰੁੜ ਕੇ ਚੱਲ ਜਾਂਦਾ ਅਤੇ ਉਹ ਇੱਕ ਕਿੱਲੇ ਬਾਅਦ ਉਹ ਪਾਕਿਸਤਾਨ ਚੱਲ ਜਾਂਦਾ।
ਰੁੜ ਕੇ ਚਲਾ ਜਾਂਦਾ। ਬਿਲਕੁਲ।
ਪਾਕਿਸਤਾਨ ਦਾ ਥੋੜ੍ਹੀ ਕੋਈ ਸਮਾਨ ਰੁੜਦਾ ਤਾਂ ਇੰਡੀਆ 'ਚ ਆ ਜਾਂਦਾ।
ਹੂੰ
ਖਾਸ ਕਰਕੇ ਜਦੋਂ ਬਾੜ ਆਉਂਦੀ, ਜਦੋਂ ਪਿੱਛੋਂ ਡੈਮ ਤੋਂ ਪਾਣੀ ਛੱਡੇ ਜਾਂਦੇ ਨੇ, ਤਾਂ ਬਹੁਤ ਸਾਰੀਆਂ ਘਟਨਾਵਾਂ ਘਟੀਆਂ ਜਾਂਦੀਆਂ।
ਹਾਂ, ਮੱਝਾਂ ਰੁੜ ਜਾਂਦੀਆਂ, ਸਮਾਨ ਆ ਜਾਂਦੇ ਆ।
ਹਾਂ, ਤਾਂ ਇਸ ਤਰ੍ਹਾਂ ਦੀ ਹੀ ਇੱਕ ਘਟਨਾ ਹੈ ਜਿਹੜੀ ਅਸੀਂ ਇਸ ਫਿਲਮ ਦੇ ਵਿੱਚ ਦਿਖਾਈ ਹੈ ਕਿ ਹੀਰੋ ਰੁੜ ਕੇ ਪਾਕਿਸਤਾਨ ਚਲਾ ਗਿਆ, ਔਰ ਬਹੁਤ ਸਾਰੀ ਕਮਾਲ ਦੀ ਸਟੋਰੀ ਹੈ ਜੀ ਇਸ ਫਿਲਮ ਦੀ।
ਹੂੰ ਆਪਾਂ ਲੰਕੇਸ਼ ਨਾਲ ਵੀ ਗੱਲ ਕਰਾਂਗੇ। ਲੰਕੇਸ਼, ਕਿਵੇਂ ਲੱਗਦਾ ਜਦੋਂ ਫਿਰ ਵੱਡੀ ਸਕਰੀਨ ਦੇ ਪਰਦੇ ਤੇ ਆਪਦੇ ਆਪ ਨੂੰ ਦੇਖਿਆ ਸੀ ਐਜ਼ ਏ ਹੀਰੋ?
ਜੀ।
ਬਹੁਤ ਖੁਸ਼ੀ ਮਹਿਸੂਸ ਹੁੰਦੀ ਆ, ਔਰ ਜੋ ਤੁਸੀਂ ਤਾਂ ਬਿਹਤਰੀਨ ਵਾਕਿਫ ਹੋ ਕਿ ਪਾਪਾ ਦਾ ਇੰਨਾ ਸੰਘਰਸ਼ ਹੈ, ਤੁਸੀਂ ਵੀ ਉਹਦੇ ਵਿੱਚ ਮੌਜੂਦ ਹੋ, ਗੁਰਨਾਮ ਅੰਕਲ ਨੇ, ਮਤਲਬ ਸਾਰੀ ਟੀਮ ਹੀ ਹੈ।
ਬਿਲਕੁਲ। ਹਾਂ।
ਤੇ ਉਹ ਪਰਮਾਤਮਾ ਦਾ ਬਹੁਤ ਸ਼ੁਕਰ ਹੈ, ਪੇਰੈਂਟਸ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਜਿਨ੍ਹਾਂ ਨੇ ਮੈਨੂੰ ਬਚਪਨ ਤੋਂ ਮਿਊਜ਼ਿਕ ਲਾਈਨ 'ਚ ਮਤਲਬ ਇਹਨੂੰ ਸਿਖਾਇਆ ਮੈਨੂੰ ਮਿਊਜ਼ਿਕ ਨੂੰ, ਔਰ ਮੈਂ ਐਮ ਏ ਮਿਊਜ਼ਿਕ ਖਾਲਸਾ ਕਾਲਜ ਤੋਂ ਕੀਤਾ।
ਹੂੰ
ਇਹਦੇ ਨਾਲ ਨਾਲ ਜਦੋਂ ਮੈਂ ਸਟੂਡੀਓ ਦਾ ਕੰਮ ਕਰਦਾ ਰਿਹਾ, ਬਹੁਤ ਸਾਰੀਆਂ ਫਿਲਮਾਂ ਦੀ ਡਬਿੰਗ ਕੀਤੀ, ਮਿਊਜ਼ਿਕ ਕੀਤਾ, ਫਿਲਮਾਂ ਮਿਕਸ ਕੀਤੀਆਂ, ਤੇ ਐਕਟਿੰਗ ਜਦੋਂ ਮੈਂ ਕਾਲਜ 'ਚ ਪਾਰਟੀਸਪੇਟ ਕਰਦੇ ਸੀ ਯੂਥ ਫੈਸਟੀਵਲਸ ਦੇ ਵਿੱਚ, ਤੇ ਐਕਟਿੰਗ ਦਾ ਥੋੜ੍ਹਾ ਬਹੁਤਾ ਮੈਨੂੰ ਲਾਇਆ ਨਹੀਂ ਕਿਉਂਕਿ ਮੈਂ ਸਟੂਡੈਂਟ ਮਿਊਜ਼ਿਕ ਦਾ ਸੀ।
ਹੂੰ ਹੂੰ ਜੀ।
ਮੈਂ ਮੇਰੇ ਪ੍ਰਿੰਸੀਪਲ ਸਾਹਿਬ ਨੇ ਡਾਕਟਰ ਸੁਰਜੀਤ ਸਿੰਘ ਸਿੱਧੂ, ਉਹਨਾਂ ਨੂੰ ਮੇਰੇ ਦੋ ਗਿਲੇ ਹੈ, ਉਹਨਾਂ ਨੇ ਨਾ ਮੈਨੂੰ ਥੀਏਟਰ 'ਚ ਯੂਜ਼ ਕੀਤਾ ਔਰ ਨਾ ਉਹਨਾਂ ਨੇ ਮੈਨੂੰ ਐਜ਼ ਵੋਕਲ ਗਾਇਕੀ 'ਚ।
ਹਾਂ। ਅੱਛਾ,
ਉਹਨਾਂ ਨੇ ਮੇਰੇ ਕੋਲ ਤਬਲਾ ਬਹੁਤ ਵਜਵਾਇਆ, ਉਹਨਾਂ ਨੇ ਢੋਲਕ ਇੰਸਟਰੂਮੈਂਟ ਬਹੁਤ ਮੇਰੇ ਕੋਲੋਂ ਯੂਜ਼ ਲਿਆ ਹੈ ਨਾ ਮੇਰਾ।
ਕਿਆ ਬਾਤ ਹੈ।
ਤੇ ਮੈਂ ਕਿਹਾ ਵੀ ਇਹ ਤਾਂ ਚਲੋ ਹੈ ਹੀ ਸੀ, ਸਾਡਾ ਘਰ ਦਾ ਹੀ ਸਿਸਟਮ ਹੈ ਸਾਰਾ ਨਾ, ਪ੍ਰੋਡਕਸ਼ਨ ਪਾਪਾ ਦਾ ਸਾਰਾ ਦੇਖ ਰੇਖ ਦੇ ਅੰਦਰ ਹੈ। ਤੇ ਜਦੋਂ ਪਾਪਾ ਨੇ ਮੈਨੂੰ ਪਹਿਲੀ ਵਾਰੀ ਕਿਹਾ, ਕਹਿੰਦੇ ਤੈਨੂੰ ਨਾ ਤੈਨੂੰ ਹੀਰੋ ਲੈਣਾ ਫਿਲਮ 'ਚ, ਮੈਨੂੰ ਚਾਅ ਵੀ ਬੜਾ ਸੀ ਤੇ ਮੈਨੂੰ ਡਰ ਵੀ ਸੀ ਕਿਉਂਕਿ ਮੈਂ ਬਹੁਤ ਮੈਂ ਤੇ ਥੀਏਟਰ ਦੇਖਿਆ ਜ਼ਰੂਰ ਹੈ।
ਹੂੰ
ਅਸੀਂ ਲਾਈਵ ਇੱਕ ਥੀਏਟਰ ਕੀਤਾ ਸੀ ਜਿਹਦਾ ਵਿੱਕੀ ਮਹੇਸ਼ਰੀ ਬਾਈ ਆਪਣੇ, ਉਹਨਾਂ ਦਾ ਮੈਂ ਲਾਈਵ ਪਲੇ ਕੀਤਾ ਸੀ।
ਹੂੰ
ਅਸੀਂ ਸਾਈ ਰਾਮ ਥੀਏਟਰ ਗਏ ਸੀ ਦਿੱਲੀ, ਤੇ ਉਦੋਂ ਪ੍ਰੈਕਟਿਸ ਦੇਖੀਆਂ, ਮਤਲਬ ਗ੍ਰੈਜੂਏਸ਼ਨ ਟਾਈਮ ਦੋ ਤਿੰਨ ਸਾਲ ਮੈਂ ਉਹਨਾਂ ਨਾਲ ਰਿਹਾ, ਦੇਖਿਆ ਥੀਏਟਰ ਐਕਟਿੰਗ ਬਾਰੇ ਥੋੜ੍ਹਾ ਬਹੁਤਾ ਦੇਖਿਆ ਨਾ, ਤੇ ਮੈਨੂੰ ਖੌਫ ਵੀ ਸੀ ਥੋੜ੍ਹਾ ਵੀ ਯਾਰ ਕਿੱਦਾਂ ਮੈਨੇਜ ਕਰਾਂਗੇ, ਪਰ ਚਲੋ ਕੌਨਫੀਡੈਂਸ ਵੀ ਸੀ ਕਿਉਂਕਿ ਸ਼ੁਰੂ ਤੋਂ ਹੀ ਇਸ ਲਾਈਨ 'ਚ ਰਹੇ ਹਾਂ।
ਜੀ।
ਮਜ਼ਾ ਬਹੁਤ ਆਇਆ। ਪਹਿਲੀ ਫਿਲਮ ਜਿਹੜਾ ਮੇਰਾ, ਉਹਦੇ 'ਚ ਬਹੁਤ ਛੋਟੇ ਸੀਨ ਸੀ ਮੇਰੇ, ਮਤਲਬ ਘੱਟ ਸੀਗੇ, ਤੇ ਸਾਡੇ ਟੋਨੀ ਭਾਜੀ ਨੇ, ਮਨਜੀਤ ਸਿੰਘ ਟੋਨੀ, ਉਹ ਵੀ ਡਾਇਰੈਕਟਰ ਨੇ। ਜਦੋਂ ਮੇਰਾ ਸ਼ਡਿਊਲ ਖਤਮ ਹੋਇਆ, ਮੇਰਾ ਸਿਰਫ ਦੋ ਦਿਨ ਦਾ ਸ਼ਡਿਊਲ ਸੀ, ਦੋ ਦਿਨ ਦੇ ਵਿੱਚ ਮੇਰੇ ਦਸ ਕੁ ਸੀਨ ਸੀਗੇ।
ਅੱਛਾ।
ਤੇ ਮੈਨੂੰ ਫੋਨ ਆਇਆ ਉਹਨਾਂ ਦਾ ਸ਼ੂਟ ਤੋਂ ਬਾਅਦ, ਕਹਿੰਦੇ ਵੀ ਹਾਂ ਵੀ ਲੰਕੇਸ਼ ਤੇਰਾ ਸ਼ੂ ਕਿੱਦਾਂ ਰਿਹਾ ਸ਼ੂਟ? ਮੈਂ ਕਿਹਾ ਭਾਜੀ ਦੋ ਦਿਨ ਦਾ ਸ਼ੂਟ ਸੀਗਾ ਤਾਂ ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਵਾਰਮ ਅਪ ਹੁੰਦਿਆਂ ਹੀ ਮੇਰੀ ਸ਼ੂਟਿੰਗ ਖਤਮ ਹੋ ਗਈ।
ਅੱਛਾ।
ਤੇ ਕਹਿੰਦੇ ਕੋਈ ਨਹੀਂ, ਅਗਲੀ ਵਾਰੀ ਤੇਰਾ ਹੋਰ ਝੱਗ ਖੋਲ ਦਿਆਂਗੇ। ਫਿਰ ਪਾਪਾ ਨੇ ਮਤਲਬ ਅਗਲੇ ਪਾਪਾ ਨੂੰ ਵੀ ਥੋੜ੍ਹਾ ਸੀਗਾ ਯਾਰ ਵੀ ਪਹਿਲੀ ਵਾਰੀ ਹੈ, ਵੀ ਥੋੜ੍ਹਾ ਥੋੜ੍ਹਾ ਕੰਮ ਇਹਨੂੰ ਕਰਾ ਕੇ ਦੇਖੀਏ ਵੀ ਸਹੀ ਕਰਦਾ ਕਿ ਨਹੀਂ। ਖੈਰ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਔਰ ਸਿੱਖਣਾ ਤਾਂ ਮੇਰੇ ਲਈ ਬਹੁਤ ਆਸਾਨ ਰਿਹਾ।
ਹੂੰ
ਇਹ ਸੱਚਾਈ ਹੈ ਕਿ ਮੈਨੂੰ ਘਰ ਬੈਠੇ ਨੂੰ ਹੀ ਸਭ ਕੁਝ ਮਿਲ ਗਿਆ।
ਹਾਂ ਬਿਲਕੁਲ।
ਕਿ ਜਿੱਦਾਂ ਤੁਸੀਂ ਪਾਪਾ ਔਰ ਗੁਰਨਾਮ, ਕਿ ਤੁਸੀਂ ਕਿੰਨਾ ਸੰਘਰਸ਼, ਆਪਣੇ ਸ਼ਹਿਰ ਬਹੁਤ ਛੋਟਾ ਹੈ ਔਰ ਛੋਟੇ ਸ਼ਹਿਰ 'ਚ ਫੈਸਿਲਿਟੀਜ਼ ਵੀ ਨਹੀਂ ਹੈਗੀਆਂ।
ਕਮਲਜੀਤ ਸਰ, ਹਾਂ ਜੀ।
ਤੁਹਾਡੇ ਤੁਸੀਂ ਜਿਹੜੀ ਮਿਹਨਤ ਕੀਤੀ ਸੀ ਉਹ ਮੈਨੂੰ ਮਤਲਬ ਪਰੋਸਿਆ ਮਿਲਿਆ, ਔਰ ਅੱਗੇ ਮੇਰੇ ਲਈ ਟਾਰਗੇਟ ਵੀ ਹੈ।
ਹੂੰ
ਜੇ ਮੈਨੂੰ ਇੰਨਾ ਆਸਾਨੀ ਨਾਲ ਮਿਲਿਆ ਹੈ ਨਾ, ਸਿੱਖਿਆ ਮੈਂ ਬਹੁਤ ਘਰੇ ਰਹਿ ਕੇ ਸਿੱਖ ਗਿਆ, ਤੇ ਅੱਗੇ ਨਿਕਲਣਾ ਵੀ ਮੇਰੇ ਲਈ ਬਹੁਤ ਵੱਡਾ ਚੈਲੰਜ ਵੀ ਹੈ, ਟਾਰਗੇਟ ਵੀ ਹੈ।
ਲੰਕੇ ਹਾਂ ਲੰਕੇਸ਼, ਇੱਕ ਆਮ ਘਰ ਤੋਂ, ਕਿਉਂਕਿ ਜਿਹੜੇ ਨਾ ਇਹ ਫਿਲਮਾਂ ਦੇ ਵਿੱਚ ਵੱਡੇ ਲੋਕ ਆਉਂਦੇ ਆ, ਜਿਹੜੇ ਪੈਸਾ ਲਾਉਂਦੇ ਆ, ਤੇ ਇੱਧਰ ਆਪਾਂ ਤਾਂ ਹਜੇ ਪੁਰਾਣਾ ਸਕੂਟਰ ਲਈ ਫਿਰਦੇ ਤੇਰੇ ਪਾਪਾ, ਤੇ ਇਹ ਇਹੋ ਜਿਹੇ ਪਰਿਵਾਰ ਚੋਂ ਨਿਕਲ ਕੇ ਗਾਂਹ ਵੱਡੇ ਸੁਪਨੇ ਦੇਖਣੇ ਕਿਵੇਂ ਲੱਗਦਾ ਵੀ ਪੂਰੇ ਹੋਣਗੇ?
ਜੀ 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 ਹਾਂਜੀ, ਬਿਲਕੁਲ ਜੀ ਹੋਣਗੇ, ਕਿਉਂਕਿ ਕੁਦਰਤ ਜੋ ਵੀ ਕਰਦੀ ਹੈ ਹਮੇਸ਼ਾ ਬਹੁਤ ਸੋਚ ਸਮਝ ਕੇ ਕਰਦੇ ਹੋ ਔਰ ਕੁਦਰਤ ਤੁਹਾਨੂੰ ਉਹਦਾ, ਵਾਲਮੀਕੀ ਮਹਾਰਾਜ ਨੇ ਰਮਾਇਣ 'ਚ ਲਿਖਿਆ ਕਿ ਕੋਈ ਵੀ ਕਰਮ ਫਲ ਲਾਏ ਬਿਨਾਂ ਵਿਅਰਥ ਨਹੀਂ ਜਾਂਦਾ।
ਹੂੰ
ਠੀਕ ਹੈ ਜੀ, ਕੋਈ ਵੀ ਕਰਮ, ਮੇਰੇ ਫਾਦਰ ਨੇ, ਮੇਰੀ ਮਦਰ ਨੇ, ਸਾਡੀ ਫੈਮਿਲੀ ਨੇ ਸੰਘਰਸ਼ ਕੀਤਾ ਤੇ ਉਸ ਸੰਘਰਸ਼ ਦਾ ਹੀ ਦੇਣ ਹੈ।
ਹੂੰ ਹੂੰ
ਉਸ ਸੰਘਰਸ਼ ਦਾ ਇਹ ਮਤਲਬ ਫੀਡਬੈਕ ਆ ਰਿਹਾ ਕਿ ਮੈਂ ਫਿਲਮ ਦੇ ਵਿੱਚ ਐਜ਼ ਅ ਹੀਰੋ ਕੰਮ ਕਰ ਰਿਹਾ, ਐਜ਼ ਅ ਮਿਊਜ਼ਿਕ ਡਾਇਰੈਕਟਰ ਕੰਮ ਕਰ ਰਿਹਾ, ਐਜ਼ ਅ ਸਿੰਗਰ ਕੰਮ ਕਰ ਰਿਹਾ, ਹਨਾ।
ਹੂੰ
ਮਤਲਬ ਇਹ ਸਭ ਇਹਨਾਂ ਦੀ ਮਿਹਨਤ ਹੈ, ਉਹ ਕੁਦਰਤ ਸਾਨੂੰ ਦੇ ਰਹੀ ਹੈ। ਜੋ ਅਸੀਂ ਮਤਲਬ ਹਾਲਾਤ ਕੁਝ ਵੀ ਹੋਣ, ਤੁਸੀਂ ਇਹ ਦੇਖੋ ਵੀ ਸਾਡਾ ਮਿਸ਼ਨ ਕੀ ਹੈ।
ਹਾਂ ਬਿਲਕੁਲ।
ਹਮੇਸ਼ਾ ਸਾਡੇ ਇੱਕ ਮਤਲਬ ਜ਼ਰੂਰੀ ਹੈ, ਮੈਂ ਅਕਸਰ ਇਹ ਗੱਲ ਅਸੀਂ ਸੋਚਦੇ ਵੀ ਹਾਂ ਔਰ ਘਰ ਵੀ ਡਿਸਕਸ ਕਰਦੇ ਹਾਂ ਕਿ ਹੋਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ, ਤੁਸੀਂ ਸੰਘਰਸ਼ ਬਹੁਤ ਚੱਲ ਲਿਆ।
ਹੂੰ ਹੂੰ ਹੂੰ
ਮੇਰੇ ਮੇਰਾ ਜਿਹੜਾ ਬੈਚ ਹੈ, ਸਾ ਮੇਰੀ ਉਮਰ ਦੇ ਬੱਚੇ, ਉਹ ਉਹ ਜਲਦੀ ਕਿਤੇ ਧੁੱਪੇ ਨਹੀਂ ਖੜਨਾ ਚਾਹੁੰਦੇ।
ਜੀ
ਹਾਰਡ ਵਰਕ, ਉਹ ਸ਼ਾਰਟਕਟ ਬਹੁਤ ਹੋ ਗਿਆ, ਸ਼ਾਇਦ ਇਹ ਡਿਜੀਟਲ ਸਿਸਟਮ ਆਉਣ ਕਰਕੇ ਸ਼ਾਰਟਕਟ ਭਾਲਣ ਲੱਗ ਗਏ, ਪਰ ਅਸੀਂ ਸ਼ਾਰਟਕਟ ਨਹੀਂ ਜਲਦੀ, ਮੈਂ ਮੈਂ ਨਹੀਂ ਮਤਲਬ ਸ਼ਾਰਟਕਟ ਜਾਣਾ ਪਸੰਦ ਕਰਦਾ, ਮੈਂ ਸਟਰਗਲ ਹੀ ਕਰਦਾ ਕਿਉਂਕਿ ਮੈਨੂੰ ਮੈਨੂੰ ਜੀਨਸ 'ਚ ਸਟਰਗਲ ਮਿਲੀ ਹੈ, ਹਨਾ।
ਬਿਲਕੁਲ ਬਿਲਕੁਲ। ਅੱਜ ਕੱਲ੍ਹ ਹੂੰ ਹੂੰ ਸ਼ਾਰਟਕਟ ਹੋ ਗਿਆ। ਜੇ ਇਸ ਮਾਹੌਲ 'ਚ ਤੁਸੀਂ ਰਹਿੰਦੇ ਹੋ, ਤੁਹਾਡੇ ਆਸੇ-ਪਾਸੇ ਸ਼ਾਰਟਕਟ 'ਚ ਅਮੀਰ ਹੋਣ ਵਾਲੇ ਵੀ ਲੋਕ ਹੈਗੇ ਸੀ, ਤੁਸੀਂ ਉਹ ਰਸਤਾ
ਜੀ ਜੀ ਬਿਲਕੁਲ। ਨਾ, ਉਹ ਨਹੀਂ ਅਪਣਾ ਸਕਦੇ ਕਿਉਂਕਿ ਸਾਨੂੰ ਖੂਨ 'ਚ ਨਹੀਂ ਨਾ ਮਿਲਿਆ, ਕਿਉਂਕਿ ਸਾਡੇ ਮਾਂ-ਬਾਪ, ਦਾਦੇ ਸਾਰਿਆਂ ਨੇ ਮਿਹਨਤ ਕੀਤੀ ਹੈ।
ਵੇ ਕੋਈ ਲੈ ਚੱਲਿਆ ਮੁਕਲਾਵੇ ਤੋਂ ਕਿੰਨੀਆਂ ਕੁ ਆਸਾਂ ਨੇ?
ਬਹੁਤ ਉਮੀਦ ਹੈ, ਬਹੁਤ ਆਸਾਂ ਨੇ ਔਰ ਬਹੁਤ ਸ਼ੁਕਰ ਹੈ ਪਰਮਾਤਮਾ ਦਾ। ਇਹ ਫਿਲਮ ਸਾਡੀ ਜਦੋਂ ਕੰਪਲੀਟ ਹੋਈ ਹੈ, ਇਹਨੂੰ ਇਹਦੇ ਐਗਜ਼ੈਕਟਿਵ ਪ੍ਰੋਡਿਊਸਰ ਕੁਮਾਰ ਫਿਲਮਸ ਤੋਂ ਨੇ। ਕੁਮਾਰ ਫਿਲਮ ਬਹੁਤ ਵੱਡਾ ਨਾਮ ਹੈ ਜੀ ਪੰਜਾਬ ਦਾ, ਤੇ ਉਹਨਾਂ ਦਾ ਬਹੁਤ ਸਹਿਯੋਗ ਹੈ।
ਹੂੰ
ਉਹਨਾਂ ਨੇ ਫਿਲਮ ਨੂੰ ਅੱਗੇ ਸਾਰਾ ਪ੍ਰੈਜੈਂਟੇਸ਼ਨ ਉਹ ਕਰ ਰਹੇ ਹੈ। ਚੌਪਾਲ ਐਪ ਤੇ ਤੁਸੀਂ ਇਹਨੂੰ ਫਿਲਮ ਨੂੰ ਦੇਖ ਸਕੋਗੇ ਔਰ ਚੌਪਾਲ ਤੋਂ ਬਾਅਦ ਫਿਰ ਇਹ ਮਹੀਨੇ ਡੇਢ ਬਾਅਦ YouTube ਤੇ ਕੁਮਾਰ ਫਿਲਮਸ ਤੇ ਅਪਲੋਡ ਹੋ ਜਾਏਗੀ।
ਹੂੰ
ਪਹਿਲੀ ਫਿਲਮ ਵੀ ਜਿਹੜੀ ਗਦਰ ਹੈ, ਉਹ ਇਸ ਵਕਤ ਚੌਪਾਲ ਐਪ ਤੇ ਅਵੇਲੇਬਲ ਹੈ, YouTube ਤੇ ਵੀ ਅਵੇਲੇਬਲ ਹੈ। ਤੇ ਉਮੀਦਾਂ ਮੈਂ ਸ਼ਹਿਰ ਵਾਲਿਆਂ ਤੋਂ ਵੀ ਬਹੁਤ ਕਰਦਾ ਕਿਉਂਕਿ ਅਸੀਂ ਸ਼ਹਿਰ ਲਈ ਕੋਸ਼ਿਸ਼ ਕਰ ਰਹੇ ਹਾਂ। ਸ਼ਹਿਰ ਦੇ ਬਹੁਤ ਸਾਰੇ ਆਰਟਿਸਟ ਸਾਡੇ ਇਸ ਫਿਲਮ ਦੇ ਵਿੱਚ ਨਾਲ ਜਿਨ੍ਹਾਂ ਨੇ ਐਕਟ ਕੀਤਾ
ਹਾਂ ਬਿਲਕੁਲ, ਤੁਸੀਂ ਸਾਰੀ ਟੀਮ ਹੀ ਮੈਨੂੰ ਲੱਗਦਾ ਫਿਰੋਜ਼ਪੁਰ ਤੋਂ ਲੈ ਲਈ ਹੈ, ਸਾਰੇ ਬੜੇ ਕਾਬਲ ਨੇ।
ਜੀ। ਅੱਸੀ ਤੋਂ ਪਚਾਸੀ ਆਰਟਿਸਟ ਜਿਹੜੇ ਫਿਰੋਜ਼ਪੁਰ ਦੇ ਆ, ਬਾਹਰ ਦੇ ਮਤਲਬ ਨਾਨ ਫੇਸਿਸ ਵੀ ਹੈ, ਨਾਨ ਫੇਸਿਸ ਵੀ ਲੈਣੇ ਜ਼ਰੂਰੀ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਮਾਰਕੀਟ ਦੇ ਵਿੱਚ ਕੋਈ ਵੀ ਐਸਟੈਬਲਿਸ਼ ਹੋਣ ਲਈ ਸਾਰਿਆਂ ਦਾ ਸਹਾਰਾ, ਸਹਿਯੋਗ ਜ਼ਰੂਰਤ ਹੈ ਨਾ।
ਹਾਂਜੀ ਹਾਂਜੀ ਹਾਂ, ਸਹਿਯੋਗ ਜ਼ਰੂਰੀ ਹੈ।
ਤੇ ਮਤਲਬ ਇਹ ਉਮੀਦ ਵੀ ਬਹੁਤ ਹੈ। ਮੈਂ ਸਾਰਿਆਂ ਨੂੰ ਬੇਨਤੀ ਵੀ ਇਹ ਕਰਦਾ ਕਿ ਫਿਲਮ ਨੂੰ ਵੱਧ ਤੋਂ ਵੱਧ ਦੇਖਿਓ।
ਹੂੰ ਬਿਲਕੁਲ।
ਦੋ ਮਾਰਚ ਨੂੰ ਇਹਦਾ ਟ੍ਰੇਲਰ ਰਿਲੀਜ਼ ਹੋ ਰਿਹਾ ਫਿਲਮ ਦਾ। ਗਾਣਾ ਇੱਕ ਅਸੀਂ ਰਿਲੀਜ਼ ਕਰ ਚੁੱਕੇ ਹਾਂ ਜੀ, ਜੀਜਾ ਸਾਲੀ, ਤੇ ਫਿਲਮ 'ਚ ਗਾਣੇ ਵੀ ਹੈ ਬਹੁਤ ਸੋਹਣੇ। ਇੱਕ ਸੂਫੀ ਟਰੈਕ ਹੈ, ਸ਼ਾਹ ਸਿਸਟਰਸ ਔਰ ਪਵਨ ਦ੍ਰਾਵਿੜ ਜੀ ਨੇ ਗਾਇਆ। ਤੇ ਸਾਰਿਆਂ ਨੂੰ ਇਹੀ ਉਮੀਦ ਹੈ ਵੀ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਇਸ ਤੋਂ ਅੱਗੇ ਹੋਰ ਕੀ ਪਲਾਨ ਹੈ ਤੇਰੇ?
ਪਲਾਨ ਅਸੀਂ ਇੱਕ ਫਿਲਮ ਅੱਗੇ ਸ਼ੁਰੂ ਕਰ ਰਹੇ ਹਾਂ ਜੀ, ਤੂੰ ਤੂੰ ਮੈਂ ਮੈਂ।
ਹੂੰ
ਪਲਾਨ ਇਹੀ ਆ, ਹੁਣ ਇਹੀ ਕਰਾਂਗੇ ਜੇ ਜਿਸ ਲਾਈਨ 'ਚ ਮੇਰੇ ਬਾਪ ਨੇ ਸਾਰੀ ਉਮਰ ਜ਼ਿੰਦਗੀ ਗੁਜ਼ਾਰੀ ਹੈ ਨਾ, ਤੇ ਮਿਹਨਤ ਵੀ ਕੀਤੀ ਹੈ, ਸੰਘਰਸ਼ ਕੀਤਾ, ਤੇ ਔਰ ਇਹਦਾ ਰਿਜ਼ਲਟ ਵੀ ਬਹੁਤ ਕਮਾਲ ਦਾ ਆਏਗਾ ਔਰ ਸਾਨੂੰ ਕੌਨਫੀਡੈਂਸ ਵੀ ਹੈ
ਹਾਂ, ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਸੰਘਰਸ਼ ਕੀਤਾ। ਬਿਲਕੁਲ, ਅਸੀਂ ਵੀ ਇਹੀ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਤੁਸੀਂ ਕਾਮਯਾਬ ਹੋਵੋ।
ਜੀ।
ਕਮਲ ਜੀ, ਉਹ ਕੱਪੜੇ ਦੇ ਬੈਨਰਾਂ ਦੇ ਉੱਤੇ ਪੈਨ ਫੜ ਕੇ, ਪੈਨਸਲ ਤੁਹਾਡੀ ਕਲਮ ਜਿਹੜੀ ਹੁੰਦੀ ਹੈ ਹਨਾ, ਉੱਥੋਂ ਤੋਂ ਲੈ ਕੇ ਹੁਣ ਤੁਸੀਂ ਸਕਰੀਨ ਤੇ ਆ ਗਏ ਹੋ।
ਹਨਾ ਜੀ? ਗਾਂਹ ਕੀ ਉਮੀਦਾਂ ਨੇ, ਸਮਾਜ ਤੋਂ ਕੀ ਉਮੀਦਾਂ ਨੇ, ਸਮਾਜ ਨੂੰ ਕੀ, ਸਮਾਜ ਤੋਂ ਕੀ ਸਹਿਯੋਗ ਲੈਣਾ ਚਾਹੁੰਦੇ ਹੋ?
ਸਮਾਜ ਤੋਂ ਸਹਿਯੋਗ ਇਹੀ ਹੈ ਵੀ ਜਦੋਂ ਤੁਸੀਂ ਪਿਆਰ ਬਖਸ਼ੋਗੇ, ਸਾਡੀਆਂ ਫਿਲਮਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵੇਖੋਗੇ,
ਹੂੰ
ਸਾਡਾ ਸਹਿਯੋਗ ਕਰੋਗੇ ਹੋਰ ਜ਼ਿਆਦਾ। ਵੈਸੇ ਤਾਂ ਬਹੁਤ ਜ਼ਿਆਦਾ ਸਹਿਯੋਗ, ਮੈਂ ਸਟਾਰਟ 'ਚ ਵੀ ਕਿਹਾ ਕਿ ਮੇਰੇ ਇਲਾਕੇ ਦੇ ਲੋਕਾਂ ਦਾ, ਮੇਰੇ ਦੋਸਤਾਂ ਦਾ ਬਹੁਤ ਸਾਰਾ ਸਹਿਯੋਗ ਰਿਹਾ ਸਾਨੂੰ ਕਾਮਯਾਬ ਕਰਨ ਦੇ ਵਿੱਚ, ਅਤੇ ਅੱਗੇ ਤੋਂ ਵੀ ਉਹਨਾਂ ਦੇ ਸਹਿਯੋਗ ਦੀ ਬੜੀ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡੀ ਫੈਮਿਲੀ ਨੂੰ, ਸਾਡੇ ਪਰਿਵਾਰ ਨੂੰ, ਸਾਡੇ ਮੇਰੇ ਇਹ ਬੇਟੇ ਨੂੰ ਐਜ਼ ਹੀਰੋ ਸਟੈਬਲਿਸ਼ ਕਰਨ ਦੇ ਵਿੱਚ ਸਹਿਯੋਗ ਯਾਰਾਂ ਦੋਸਤਾਂ ਮਿੱਤਰਾਂ ਦਾ, ਇਲਾਕੇ ਦੇ ਲੋਕਾਂ ਦਾ, ਸਾਰਿਆਂ ਦਾ ਬਹੁਤ ਰਹੇਗਾ, ਉਮੀਦ ਹੈ ਔਰ ਉਮੀਦ ਵੀ ਪੱਕੀ ਹੈ।
ਸੋ ਬਿਲਕੁਲ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਇਸ ਟੀਮ ਨੂੰ, ਜਿਹੜੀ ਕਿ ਫਿਰੋਜ਼ਪੁਰ ਬਾਰਡਰ ਤੇ, ਕਿਉਂਕਿ ਇਹ ਬਾਰਡਰ ਸ਼ਬਦ ਮੈਂ ਤਾਂ ਲਿਆ, ਜਦੋਂ ਵੀ ਇੱਥੇ ਕੋਈ ਬੰਦਾ ਕਾਮਯਾਬ ਹੁੰਦਾ ਤਾਂ ਉਹ ਚੰਡੀਗੜ੍ਹ ਵੱਲ ਨੂੰ ਭੱਜਦਾ, ਉਹ ਦਿੱਲੀ ਵੱਲ ਨੂੰ ਭੱਜਦਾ, ਤਾਂ ਫਿਰੋਜ਼ਪੁਰ 'ਚ ਬਹਿ ਕੇ ਜੇ ਇਸ ਟੀਮ ਨੇ, ਕਹਿੰਦੇ ਇਹਨਾਂ ਨੇ ਆਪ ਹੀ ਦੱਸਿਆ ਕਿ ਪੰਜਾਹ ਤੋਂ ਅੱਸੀ ਬੰਦੇ ਜਿਹੜੇ ਉਹ ਫਿਰੋਜ਼ਪੁਰ ਦੇ, ਇਹਨਾਂ ਨੇ ਨੌਜਵਾਨ ਜਿਹੜੇ ਫਿਲਮਾਂ 'ਚ ਆਉਣਾ ਚਾਹੁੰਦੇ, ਕੁਝ ਕਰਨਾ ਚਾਹੁੰਦੇ, ਉਹਨਾਂ ਨੂੰ ਨਾਲ ਲੈ ਕੇ ਇੱਕ ਟੀਮ ਵਰਕ ਕਰਕੇ ਇਸ ਫਿਲਮ ਨੂੰ ਬਣਾਇਆ ਹੈ। ਤਾਂ ਸਾਡੀ ਵੀ ਇਹੀ ਗੁਜ਼ਾਰਿਸ਼ ਆ ਕਿ ਫਿਲਮ ਆ ਰਹੀ ਆ ਵੇ ਕੋਈ ਲੈ ਚੱਲਿਆ ਮੁਕਲਾਵੇ, ਤਾਂ ਇਸ ਟੀਮ ਦਾ ਹੌਸਲਾ ਜ਼ਰੂਰ ਬਣਿਓ, ਇਹਨਾਂ ਦਾ ਸਾਥੀ ਜ਼ਰੂਰ ਬਣਿਓ। ਅਸੀਂ ਹਰ ਫਿਲਮ ਸਿਨੇਮੇ 'ਚ ਜਾ ਕੇ ਦੇਖਣਾ ਪਸੰਦ ਕਰਦੇ ਹਾਂ, ਪਰ ਇਹ ਫਿਲਮ ਤਾਂ ਸਾਡੀ ਆਪਦੀ ਆ, ਸਾਡੇ ਘਰ ਦੀ ਆ, ਸਾਡੇ ਫਿਰੋਜ਼ਪੁਰ ਦੇ ਲੋਕਾਂ ਦੀ ਆ, ਸਾਡੇ ਨਾਲ ਖੇਡਣ ਵਾਲੇ ਲੋਕਾਂ ਦੀ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੇ ਕੋਈ ਲੈ ਚੱਲਿਆ ਮੁਕਲਾਵੇ ਫਿਲਮ ਜਿਹੜੀ ਆ, ਉਹਨੂੰ ਭਰਪੂਰ ਸਹਿਯੋਗ ਦੀ ਲੋੜ ਆ ਤੁਹਾਡੀ, ਜਿਹੜਾ ਤੁਸੀਂ ਤੁਹਾਡਾ ਦੇਣਾ ਬਣਦਾ। Thank you ਜੀ।